ਦੋਸਤੋ, ਜ਼ਿੰਦਗੀ ਦੀ ਪ੍ਰੀਖਿਆ ਦੇ ਵਿੱਚ ਪਾਸ ਹੋਣ ਤੇ ਕੋਈ ਨੰਬਰ ਨੰਬਰ ਨਹੀਂ ਮਿਲਦੇ। ਬਸ ਜੇ ਤੁਸੀਂ ਲੋਕਾਂ ਦੇ ਦਿਲ 'ਚ ਜਗ੍ਹਾ ਬਣਾ ਲਈ ਨਾ, ਤਾਂ ਸਮਝੋ ਤੁਸੀਂ ਪਾਸ ਹੋ। ਦੋਸਤੋ, ਇੱਕ ਵਾਰੀ ਇੱਕ ਰਾਜਾ ਸੀ। ਰਾਜੇ ਦੀ ਉਮਰ ਕਾਫੀ ਹੋ ਗਈ ਸੀ ਤੇ ਉਹਨੇ ਹੁਣ ਆਪਣਾ ਉੱਤਰਾਅਧਿਕਾਰੀ ਚੁਣ ਕੇ ਆਪ ਰਾਜਗੱਦੀ ਤੋਂ ਮੁਕਤ ਹੋਣਾ ਚਾਹੁੰਦਾ ਸੀ। ਉਹਨੇ ਆਪਦੇ ਵੱਡੇ ਮੁੰਡੇ ਨੂੰ ਆਪਣੀ ਗੱਦੀ ਦੇਤੀ, ਰਾਜਾ ਬਣਾਤਾ ਤੇ ਵੈਦ ਜੀ ਦੇ ਕਹਿਣ ਦੇ ਅਨੁਸਾਰ ਸੰਨਿਆਸ ਲੈ ਲਓ ਤੇ ਜੰਗਲਾਂ 'ਚ ਜਾ ਕੇ ਆਪਦਾ ਆਖਰੀ ਸਮਾਂ ਰੱਬ ਦੇ ਲੇਖੇ ਲਾਓ, ਤਪੱਸਿਆ ਕਰੋ।
ਵੀ ਹੁਣ ਤੁਸੀਂ
ਪਰ ਰਾਜੇ ਦੇ ਸਾਹਮਣੇ ਸੀ ਇੱਕ ਸਮੱਸਿਆ, ਉਹਦੀਆਂ ਚਾਰ ਰਾਣੀਆਂ। ਉਹ ਚਾਹੁੰਦਾ ਸੀ ਕਿ ਇਹਨਾਂ ਵਿੱਚੋਂ ਕੋਈ ਇੱਕ ਮੇਰੇ ਨਾਲ ਸੰਨਿਆਸ ਲਵੇ, ਮੇਰੇ ਨਾਲ ਜੰਗਲਾਂ ਦੇ ਵਿੱਚ ਜਾ ਕੇ ਤਪੱਸਿਆ ਕਰੇ। ਇਹਦੇ ਲਈ ਉਹ ਸਭ ਤੋਂ ਪਹਿਲਾਂ ਆਪਦੀ ਛੋਟੀ ਰਾਣੀ, ਜਿਹੜੀ ਚੌਥੀ ਹੁੰਦੀ ਹੈ, ਜਿਹਦੇ ਨਾਲ ਨਵਾਂ-ਨਵਾਂ ਪਿਆਰ ਪਿਆ ਹੁੰਦਾ, ਉਹਦੇ ਕੋਲੇ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ, ਵੀ ਮੈਂ ਸੰਨਿਆਸ ਲੈਣਾ। ਤਾਂ ਉਹ ਜਮਾਂ ਹੀ ਜਵਾਬ ਦੇ ਦਿੰਦੀ ਹੈ। ਉਹ ਕਹਿੰਦੀ, ਨਾ, ਮੈਂ ਨਹੀਂ ਜਾ ਸਕਦੀ, ਤੁਸੀਂ ਜਿੱਥੇ ਜਾਣਾ ਜਾਓ। ਰਾਜਾ ਬੜਾ ਉਦਾਸ ਜਿਹਾ ਹੋ ਕੇ ਉੱਥੋਂ ਵਾਪਸ ਆਉਂਦਾ। ਉਹਨੂੰ ਇਹ ਮਹਿਸੂਸ ਜਿਹਾ ਹੁੰਦਾ ਜਿਵੇਂ ਜਵਾਬ ਦੇ ਕੇ ਉਹਦੀ ਬੇਇੱਜ਼ਤੀ ਜਿਹੀ ਕਰਤੀ ਹੋਊ। ਫਿਰ ਉਸ ਤੋਂ ਬਾਅਦ ਰਾਜਾ ਜਾਂਦਾ ਤੀਜੀ ਰਾਣੀ ਕੋਲੇ ਬੜੀਆਂ ਉਮੀਦਾਂ ਲੈ ਕੇ ਤੇ ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੁਹਾਡਾ ਮੇਰੇ ਨਾਲ ਬੜਾ ਪਿਆਰ ਰਿਹਾ, ਵੀ ਮੈਂ ਹੁਣ ਆਪਦਾ ਆਖਰੀ ਸਮਾਂ ਜੰਗਲਾਂ 'ਚ ਜਾ ਕੇ ਬਤੀਤ ਕਰਨਾ ਚਾਹੁੰਦਾ, ਤਪੱਸਿਆ ਕਰਨਾ ਚਾਹੁੰਦਾ, ਰੱਬ ਦੇ ਲੇਖੇ ਲਾਉਣਾ ਚਾਹੁੰਦਾ, ਸੰਨਿਆਸ ਲੈਣਾ ਚਾਹੁੰਦਾ, ਕੀ ਤੁਸੀਂ ਮੇਰੇ ਨਾਲ ਚੱਲੋਗੇ?
ਹੁਣ ਵੀ ਆ,
ਉਹ ਕਹਿੰਦੀ, ਰਾਜਾ ਜੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੁਸੀਂ ਇੱਥੇ ਮੇਰੇ ਕੋਲੇ ਰਹੋ, ਮੈਂ ਤੁਹਾਡੇ ਨਾਲ ਰਵਾਂਗੀ, ਪਰ ਜੇ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਮਾਫ ਕਰਨਾ, ਮੈਂ ਨਹੀਂ ਜਾ ਸਕਦੀ, ਮੈਂ ਤਾਂ ਆਪਦਾ ਦੂਸਰਾ ਵਿਆਹ ਕਰਵਾ ਲੈਣਾ। ਰਾਜਾ ਬੜਾ ਉਦਾਸ ਹੁੰਦਾ, ਬੜਾ ਸੋਚ ਵਿਚਾਰ ਕਰਦਾ। ਫਿਰ ਉਹ ਦੂਸਰੀ ਰਾਣੀ ਕੋਲੇ ਵੀ ਜਾਂਦਾ। ਦੂਸਰੀ ਰਾਣੀ ਨੂੰ ਜਾ ਕੇ ਉਹੀ ਗੱਲ ਕਹਿੰਦਾ ਵੀ ਮੈਂ ਸੰਨਿਆਸ ਲੈਣਾ, ਤੂੰ ਮੇਰੇ ਨਾਲ ਚੱਲੇਂਗੀ ਜੰਗਲਾਂ 'ਚ ਤਪੱਸਿਆ ਕਰਨੀ, ਮੈਂ ਆਖਰੀ ਸਮਾਂ ਰੱਬ ਦੇ ਲੇਖੇ ਲਾਉਣਾ ਚਾਹੁੰਦੀ। ਤਾਂ ਦੂਜੀ ਰਾਣੀ ਕਹਿੰਦੀ ਵੀ ਨਹੀਂ ਰਾਜਾ ਜੀ, ਦੇਖੋ, ਮੇਰਾ ਤੁਹਾਡੇ ਨਾਲ ਬਹੁਤ ਪਿਆਰ ਆ, ਅੱਜ ਵੀ ਆ, ਅੱਗੇ ਵੀ ਰਹੇਗਾ, ਪਰ ਜੰਗਲਾਂ 'ਚ ਤਾਂ ਨਹੀਂ ਮੈਂ ਜਾ ਸਕਦੀ। ਹਾਂ, ਇੱਕ ਵਾਅਦਾ ਕਰਦੀ ਹਾਂ, ਤੁਹਾਡਾ ਆਖਰੀ ਸਮਾਂ ਹੋਊਗਾ, ਤੁਹਾਡਾ ਜਿਹੜਾ ਸੰਸਕਾਰ ਕਰਨਾ ਹੋਊਗਾ ਉਹ ਪੂਰੇ ਰੀਤੀ ਰਿਵਾਜਾਂ ਨਾਲ, ਪੂਰੀ ਸ਼ਾਨੋ ਸ਼ੌਕਤ ਦੇ ਨਾਲ ਕਰਾਂਗੀ, ਇਹ ਮੈਂ ਜ਼ਿੰਮੇਵਾਰੀ ਲੈਣੀ ਹੈ, ਇਹਦੀ ਸਾਰੀ ਜ਼ਿੰਮੇਵਾਰੀ ਮੇਰੀ ਹੈ, ਪਰ ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ। ਰਾਜਾ ਢੇਰੀ ਢਾਹ ਜਾਂਦਾ। ਰਾਜਾ ਕਹਿੰਦਾ, ਯਾਰ, ਮੇਰੇ ਨਾਲ ਕੋਈ ਵੀ ਨਹੀਂ ਖੜਾ, ਮੈਂ ਇਕੱਲਾ ਰਹਿ ਗਿਆ। ਰਾਜਾ ਸੋਚਦਾ ਸੋਚਦਾ ਬਾਹਰ ਆਉਂਦਾ, ਪਿੱਛੋਂ ਇੱਕ ਆਵਾਜ਼ ਪੈਂਦੀ ਹੈ, ਕਹਿੰਦੀ ਜੀ ਮੈਂ ਚੱਲੂੰਗੀ ਤੁਹਾਡੇ ਨਾਲ। ਜਦੋਂ ਰਾਜਾ ਘੁੰਮ ਕੇ ਦੇਖਦਾ ਤਾਂ ਉਹਦੀ ਪਹਿਲੀ ਘਰਵਾਲੀ ਹੁੰਦੀ ਹੈ, ਜਿਸ ਨਾਲ ਉਸਨੇ ਸਭ ਤੋਂ ਪਹਿਲਾ ਵਿਆਹ ਕਰਵਾਇਆ ਸੀ। ਦੋਸਤੋ, ਇਹ ਕਹਾਣੀ ਨਾ ਕਿਸੇ ਰਾਜੇ ਦੀ ਆ, ਨਾ ਕਿਸੇ ਰਾਣੀ ਦੀ ਆ, ਨਾ ਕਿਸੇ ਸੰਨਿਆਸ ਲੈਣ ਦੀ ਆ, ਪਰ ਇਹ ਕਹਾਣੀ ਚਾਰ ਰਾਣੀਆਂ ਦੀ ਆ, ਜਿਹੜੀਆਂ ਆਪਣੀਆਂ ਵੀ, ਆਪਣੇ ਸਾਰਿਆਂ ਕੋਲੇ ਵੀ ਚਾਰ ਰਾਣੀਆਂ ਨੇ। ਆਜੋ ਇਸ ਤੇ ਕਰਦੇ ਹਾਂ ਗੱਲ। ਪਹਿਲਾਂ ਚੱਲਦੇ ਹਾਂ ਚੌਥੀ ਰਾਣੀ ਕੋਲੇ। ਚੌਥੀ ਰਾਣੀ ਆ ਆਪਣਾ ਸਰੀਰ। ਜਦੋਂ ਆਪਣਾ ਅਖੀਰਲਾ ਸਮਾਂ ਹੁੰਦਾ, ਉਸ ਸਮੇਂ ਇਹ ਸਰੀਰ ਆਪਣੇ ਨਾਲ ਨਹੀਂ ਜਾਂਦਾ, ਇਹ ਬਿਲਕੁਲ ਹੀ ਜਵਾਬ ਦੇ ਜਾਂਦਾ ਵੀ ਤੁਸੀਂ ਜਾਓ ਜੀ, ਮੈਂ ਨਹੀਂ ਤੁਹਾਡੇ ਨਾਲ ਜਾਣਾ, ਜਿਵੇਂ ਕਿ ਚੌਥੀ ਰਾਣੀ ਨੇ ਕਿਹਾ। ਤੇ ਤੀਜੀ ਰਾਣੀ, ਇਹ ਕੱਪੜੇ, ਇਹ ਲੀੜੇ ਲੱਤੇ, ਇਹ ਬ੍ਰਾਂਡਡ ਬੂਟ, ਚੱਪਲਾਂ, ਘੜੀਆਂ, ਗੱਡੀਆਂ, ਮੋਟਰਸਾਈਕਲ, ਪੈਸਾ, ਇਹ ਸਾਰੇ ਕੁਝ ਤੀਜੀ ਰਾਣੀ ਹੈ। ਜਿਵੇਂ ਕਿ ਉੱਥੇ ਤੀਜੀ ਰਾਣੀ ਨੇ ਰਾਜੇ ਨੂੰ ਕਿਹਾ ਸੀ ਕਿ ਤੁਸੀਂ ਜਾਣਾ ਤਾਂ ਜਾਓ, ਜਿੰਨਾ ਚਿਰ ਤੁਸੀਂ ਇੱਥੇ ਹੋ ਮੈਂ ਤੁਹਾਡੇ ਨਾਲ ਆ, ਜੇ ਤੁਸੀਂ ਚਲੇ ਜਾਓਗੇ ਤਾਂ ਮੈਂ ਕਿਸੇ ਹੋਰ ਨਾਲ ਵਿਆਹ ਕਰਵਾ ਲਾਂਗੀ। ਇਵੇਂ ਹੀ ਇਹ ਸਾਰਾ ਸਮਾਨ ਜਿੰਨਾ ਚਿਰ ਤਾਂ ਆਪਾਂ ਵਾਂ ਜ਼ਿੰਦਗੀ 'ਚ ਜਿਉਂਦੇ, ਓਨਾ ਚਿਰ ਤਾਂ ਆਪਣੇ ਨਾਲ ਲਮਕਦੇ ਰਹਿੰਦੇ ਆ। ਜਿੱਦਣ ਆਪਾਂ ਚਲੇ ਜਾਂਦੇ ਆ, ਉੱਦਣ ਇਹ ਕਿਸੇ ਹੋਰ ਦੇ ਤਨ ਤੇ ਹੋ ਜਾਂਦੇ ਆ। ਇਹ ਤੋਂ ਬਾਅਦ ਆਉਂਦੀ ਆ ਆਪਣੀ ਦੂਜੀ ਰਾਣੀ, ਜਾਣੀ ਕਿ ਆਪਣੇ ਘਰ ਦੇ ਮਾਂ-ਬਾਪ, ਦੋਸਤ, ਮਿੱਤਰ, ਭੈਣ ਭਰਾ, ਜਿਹੜੇ ਆਪਣੇ ਆਖਰੀ ਸਮੇਂ ਤੱਕ ਨਾਲ ਰਹਿੰਦੇ ਆ, ਆਪਣਾ ਸੰਸਕਾਰ ਵੀ ਕਰਦੇ ਆ, ਜਿਵੇਂ ਕਿ ਰਾਜੇ ਦੀ ਦੂਜੀ ਰਾਣੀ ਨੇ ਕਿਹਾ ਸੀ। ਤੇ ਹੁਣ ਆਜੋ ਪਹਿਲੀ ਰਾਣੀ ਤੇ। ਆਪਣੀ ਪਹਿਲੀ ਰਾਣੀ ਆ ਆਪਣੀ ਆਤਮਾ, ਆਪਣੀ ਰੂਹ, ਜਿਹਨੇ ਆਪਣੇ ਨਾਲ ਜਾਣਾ, ਜਿਹਦੇ ਵੱਲ ਆਪਾਂ ਕੋਈ ਧਿਆਨ ਦਿੰਦੇ ਨਹੀਂ, ਜਿਹਨੂੰ ਆਪਾਂ ਖੁਸ਼ ਕਰਨ ਦੀ ਲੋੜ ਹੀ ਨਹੀਂ ਸਮਝਦੇ, ਕਿਉਂਕਿ ਇਹ ਸਾਨੂੰ ਫ੍ਰੀ 'ਚ ਮਿਲੀ ਹੁੰਦੀ ਹੈ ਤੇ ਸਾਡੇ ਨਾਲ ਹਮੇਸ਼ਾ ਤੋਂ ਜਨਮ ਤੋਂ ਸ਼ੁਰੂ ਤੋਂ ਰਹਿੰਦੀ ਹੈ। ਫ੍ਰੀ 'ਚ ਮਿਲੀ ਚੀਜ਼ ਦੀ ਆਪਾਂ ਕਦਰ ਕਰਦੇ ਹੀ ਨਹੀਂ। ਅਸੀਂ ਕਦੇ ਵੀ ਆਪ ਦੀ ਇੰਟਰਨਲ ਹੈਪੀਨੈਸ ਬਾਰੇ ਸੋਚਦੇ ਹੀ ਨਹੀਂ, ਆਪਣੀ ਅੰਦਰਲੀ ਖੁਸ਼ੀ ਬਾਰੇ, ਰੂਹ ਦੀ ਖੁਸ਼ੀ ਬਾਰੇ ਸੋਚਦੇ ਹੀ ਨਹੀਂ। ਆਪਾਂ ਹਮੇਸ਼ਾ ਦੂਜੀ, ਤੀਜੀ, ਚੌਥੀ ਰਾਣੀ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਕਦੇ ਪਹਿਲੀ ਰਾਣੀ ਜਿਹੜੀ ਆਪਣੀ ਅਸਲ ਰਾਣੀ ਆ, ਉਹਦੇ ਪਿੱਛੇ ਤਾਂ ਜਾ ਕੇ ਦੇਖੋ, ਉਹਦਾ ਹਾਲ ਚਾਲ ਪੁੱਛ ਕੇ ਤਾਂ ਦੇਖੋ, ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਤਾਂ ਕਰਕੇ ਦੇਖੋ। ਚਲੋ ਜਰਾ ਸੋਚ ਕੇ ਦੇਖਿਓ ਇਕੱਲੇ ਬਹਿ ਕੇ, ਜਦੋਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਵੱਡਾ ਡਿਸੀਜਨ ਲੈਣਾ ਹੋਵੇ, ਤੁਸੀਂ ਸਭ ਤੋਂ ਜ਼ਿਆਦਾ ਆਪਦੇ ਅੰਦਰੋਂ ਆਵਾਜ਼ ਸੁਣਦੇ ਹੋ, ਜਾਣੇ ਅਣਜਾਣੇ ਦੇ ਵਿੱਚ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਡਿਸੀਜਨ ਲੈਣਾ ਹੋਵੇ, ਉਹ ਆਪਣੀ ਮਦਦ ਕਰਦੀ ਆ, ਆਪਣਾ ਸਾਥ ਦਿੰਦੀ ਆ, ਆਪਣੇ ਨਾਲ ਖੜਦੀ ਆ। ਪਰ ਆਪਾਂ ਉਹਦੇ ਨਾਲ ਥੋੜ੍ਹਾ ਜਿਹਾ ਧੱਕਾ ਕਰ ਜਾਂਦੇ ਹਾਂ ਕਈ ਵਾਰ। ਬਾਕੀ ਆਪਾਂ ਇਹ ਵੀ ਸੋਚਦੇ ਹਾਂ ਕਿ motivation ਦੀ ਲੋੜ ਹੁੰਦੀ ਹੈ, ਪਰ ਜਿਹੜਾ ਅਸਲੀ motivation ਹੈ ਨਾ, ਉਹ ਆਪਣੇ ਅੰਦਰੋਂ ਆਉਣਾ, ਆਪਣੀ ਰੂਹ ਚੋਂ ਆਉਣਾ। ਜਦੋਂ ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਹੈ ਨਾ ਕਿ ਹਾਂ ਮੈਂ ਅਸੀਂ ਕਰ ਸਕਦੇ ਹਾਂ ਇਹ ਕੁਛ, ਅਸੀਂ ਆਹ ਕੰਮ ਕਰ ਲਾਂਗੇ, ਤਾਂ ਫਿਰ ਤੁਸੀਂ ਕਰ ਹੀ ਜਾਂਦੇ ਹੋ। ਇਸ ਲਈ ਦੋਸਤੋ, ਹਮੇਸ਼ਾ ਆਪਦੀ ਪਹਿਲੀ ਰਾਣੀ ਦਾ, ਮਤਲਬ ਆਪਦੀ ਰੂਹ ਦਾ ਖਿਆਲ ਰੱਖਿਆ ਕਰੋ, ਉਹਨੂੰ ਖੁਸ਼ ਰੱਖਿਆ ਕਰੋ। ਜ਼ਿੰਦਗੀ ਦੇ ਹਰ ਪੜਾਅ ਦੇ ਉੱਤੇ ਤੁਹਾਡਾ ਸਾਥ ਦੇਵੇ। ਬਸ ਥੋੜ੍ਹਾ ਜਿਹਾ ਟਾਈਮ ਉਹਦੇ ਲਈ ਕੱਢਿਆ ਕਰੋ, ਮੈਡੀਟੇਸ਼ਨ ਕਰਿਆ ਕਰੋ, ਤਾਂ ਜੋ ਤੁਹਾਡੀ ਉਹਦੇ ਨਾਲ ਗੱਲਬਾਤ ਹੋ ਸਕੇ। ਸੋ ਹਮੇਸ਼ਾ ਦੋਸਤੋ ਖੁਸ਼ ਰਹੋ, ਪਿਆਰ ਕਰੋ, ਪਿਆਰ ਵੰਡੋ, ਪਿਆਰ ਲਓ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨੀ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਗਲਤੀ ਭੁੱਲ ਚੁੱਕ ਮਾਫ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।